ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋਗੇ ਆਪਣਾ ਚੈਨਲ S B Patiala. ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਮਾਤਾ ਨੈਣਾ ਦੇਵੀ ਜੀ ਦੇ ਚਾਲੇ ਚੱਲ ਰਹੇ ਨੇਗੇ ਅਤੇ ਇਸ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਸੰਗਤਾਂ ਵੱਲੋਂ ਜੋ ਕਿ ਲੰਗਰ ਨੇਗੇ ਉਹ ਹਰ ਇੱਕ ਜਗ੍ਹਾ ਦੇ ਉੱਤੇ ਲਗਾਏ ਜਾ ਰਹੇ ਨੇਗੇ, ਵੱਖ ਵੱਖ ਥਾਵਾਂ ਦੇ ਉੱਤੇ ਲੰਗਰ ਲਗਾ ਰਹੇ ਨੇ, ਤਾਂ ਜੋ ਜੋ ਕਿ ਮਾਤਾ ਦੇ ਭਗਤ ਨੇਗੇ ਦੂਰੋਂ ਨੇੜਿਓਂ ਆਉਂਦੇ ਨੇ, ਉਹਨਾਂ ਵਾਸਤੇ ਜਿਹੜੀ ਸੁਵਿਧਾ ਹੋ ਸਕੇ ਉਹਨਾਂ ਵਾਸਤੇ ਲੰਗਰ ਲਗਾਇਆ ਜਾ ਰਿਹਾ, ਤਾਂ ਜੋ ਉਹਨਾਂ ਨੂੰ ਜੋ ਭੁੱਖ ਲੱਗਦੀ ਹੈ ਤਾਂ ਉਹ ਆਪਦਾ ਲੰਗਰ ਪਾਣੀ ਛਕ ਸਕਦੇ ਨੇਗੇ। ਅਤੇ ਇਸੇ ਤਰ੍ਹਾਂ ਆਪਾਂ ਦੇਖਿਆ ਅੱਜ ਜਾ ਕੇ ਆਪਣੀ ਟੀਮ ਵੱਲੋਂ ਜਾ ਕੇ ਦੇਖਿਆ ਅਤੇ ਪਿੰਡ ਸੌਂਦੇਵਾਲ ਦੇ ਵੀ ਕਾਫੀ ਉਹਨਾਂ ਦੇ ਵਿੱਚ ਜਿਹੜੇ ਹੈਗੇ ਸੀਗੇ ਮੁੰਡੇ, ਉਹ ਵੀ ਲੱਗੇ ਹੋਏ ਸੀਗੇ। ਅਤੇ ਜੇ ਆਪਾਂ ਗੱਲ ਕਰੀਏ ਜੈ ਦੁਰਗਾ ਪਾਈਪ ਅਤੇ ਗੁਰੂ ਰਾਮਦਾਸ ਜੀ ਫੈਕਟਰੀ ਵਾਲੇ ਜਸਵੰਤ ਸਿੰਘ ਜੀ, ਜਸਪਾਲ ਸਿੰਘ ਜੀ, ਜੱਸਾ ਬੋਰ ਇੰਜੀਨੀਅਰ ਸਮਾਣਾ, ਉਹਨਾਂ ਵੱਲੋਂ ਵੀ ਕਾਫੀ ਸਹਿਯੋਗ ਦੇ ਨਾਲ ਜਿਹੜਾ ਹੈ ਕਿ ਲੰਗਰ ਚਲਵਾਇਆ ਗਿਆ ਗਾ। ਅਤੇ ਇਸ ਮੌਕੇ ਦੇ ਉੱਤੇ ਕਾਫੀ ਉੱਥੇ ਜਿਹੜੀ ਸੰਗਤ ਸੀਗੀ ਯਾਰ, ਕਲੱਬ ਦੇ ਮੈਂਬਰ ਦੇਖਣ ਨੂੰ ਆਪਾਂ ਨੂੰ ਮਿਲੇ, ਜਿਨ੍ਹਾਂ ਦੇ ਵਿੱਚ ਸੁਖਦੇਵ ਸਿੰਘ ਜੀ ਵਰਤੀਆ, ਗੁਰਲਾਲ ਸਿੰਘ ਸੌਂਦੇਵਾਲ ਪ੍ਰਧਾਨ ਗੁੱਗਾ ਮੈੜੀ ਕਮੇਟੀ, ਪਾਰਸਦੀਪ ਸਿੰਘ, ਗੁਰਤੇਜ ਸਿੰਘ ਸੌਂਦੇਵਾਲ, ਭਗਵੰਤ ਸਿੰਘ, ਗੁਰਜੀਤ ਸਿੰਘ ਮਨੀਮ, ਚਮਕੌਰ ਸਿੰਘ, ਭਗਤ ਜਸਪਾਲ ਸਿੰਘ ਗੁੱਗਾ ਮੈੜੀ, ਸਰਪੰਚ ਸੁਖਦੇਵ ਸਿੰਘ, ਹਰਪ੍ਰੀਤ ਸਿੰਘ, ਰਾਣਾ ਸਿੰਘ, ਜਗਤਾਰ ਸਿੰਘ। ਅਤੇ ਇਹ ਕਾਫੀ ਜਿਹੜੇ ਹੈਗੇ ਸੀ ਭਗਤ ਵੀ ਉੱਥੇ ਹੈਗੇ ਸੀਗੇ। ਅਤੇ ਬੀਬੀਆਂ ਵੱਲੋਂ ਵੀ ਲੰਗਰ ਦੀ ਸੇਵਾ ਤੁਸੀਂ ਦੇਖ ਰਹੇ ਹੋਗੇ ਅਤੇ ਉਹ ਵੀ ਪਕਾਈ ਗਈ, ਛੋਲੇ ਪੂਰੇ ਦਾ ਲੰਗਰ ਚਲਾਇਆ ਗਿਆ। ਅਤੇ ਦੇਖੋ ਕਿੰਨੇ ਸੋਹਣੇ ਸੋਹਣੇ ਬੱਚੇ ਕਿੰਨੇ ਸੇਵਾ ਕਰ ਰਹੇ ਨੇ, ਛੋਟੇ ਛੋਟੇ ਬੱਚੇ ਕਿੰਨੀ ਸੇਵਾ ਕਰ ਰਹੇ ਨੇਗੇ। ਅਤੇ ਹਲਵਾਈ ਵੀਰਾਂ ਵੱਲੋਂ ਵੀ ਜਿਹੜਾ ਪੂਰਾ ਸਹਿਯੋਗ ਦਿੱਤਾ ਗਿਆ ਗਾ ਇਸ ਲੰਗਰ ਦੇ ਵਿੱਚ। ਅਸੀਂ ਆਸ ਕਰਦੇ ਹਾਂ ਤੋਂ ਅੱਗੇ ਵਾਸਤੇ ਵੀ ਜਿਹੜੇ ਇਹੋ ਜਿਹੇ ਲੰਗਰ ਨੇ ਉਹ ਲਗਾਉਂਦੇ ਰਹਿਣਗੇ, ਸੰਗਤ ਲਗਾਉਂਦੀ ਰਹੂਗੀ। ਅਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਹਲਵਾਈ ਵੀਰਾਂ ਦਾ ਵੀ ਬਹੁਤ ਵੱਡਾ ਸਹਿਯੋਗ ਰਿਹਾ, ਤੁਸੀਂ ਦੇਖ ਸਕਦੇ ਹੋਗੇ ਹਲਵਾਈ ਵੀਰ ਵੀ ਛੋਲੇ ਪੂਰੀਆਂ ਦੀ ਜਿਹੜੀ ਸੇਵਾ ਗੀ ਉਹ ਬੜੀ ਤਨਦੇਹੀ ਦੇ ਨਾਲ ਕਰ ਰਹੇ ਨੇਗੇ, ਕਿਉਂਕਿ ਅੱਜ ਕੱਲ੍ਹ ਗਰਮੀ ਬਹੁਤ ਹੈਗੀ। ਗਰਮੀ ਦੇ ਵਿੱਚ ਜਿਹੜੇ ਹੈਗੇ ਨੇ ਹਲਵਾਈ ਵੀਰ ਆਪਣੇ ਦੇਖੋ ਛੋਲੇ ਪੂਰੀਆਂ ਪੂਰੀ ਜ਼ੋਰ ਸ਼ੋਰ ਨਾਲ ਪਕਾਉਣ ਲੱਗੇ ਹੋਏ ਨੇਗੇ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਜੋ ਇਹੋ ਜਿਹੇ ਲੰਗਰ ਚੱਲਦੇ ਨੇ, ਭਗਤ ਲਾਉਂਦੇ ਨੇਗੇ, ਇਹਨਾਂ ਦਾ ਪੂਰਾ ਸਹਿਯੋਗ ਦਿਆ ਕਰੋ, ਇਹਨਾਂ ਨਾਲ ਵੱਧ ਤੋਂ ਵੱਧ ਇਹਨਾਂ ਨਾਲ ਖੜ੍ਹਿਆ ਕਰੋ, ਤਾਂ ਜੋ ਤੁਸੀਂ ਵੀ ਮਾਤਾ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੋ, ਮਾਤਾ ਝੋਲੀਆਂ ਭਰ ਸਕੋ। ਆਜੋ ਕਰਦੇ ਹਾਂ ਗੱਲ ਕਮੇਟੀ ਮੈਂਬਰਾਂ ਨਾਲ।
ਸਰ, ਸਾਵਣ ਦੇ ਮਹੀਨੇ 'ਚੋਂ ਲੰਗਰ ਚਲਾਇਆ ਜਾ ਰਿਹਾ ਹੈਗਾ ਮਾਤਾ ਨੈਣਾ ਦੇਵੀ ਦੀ ਯਾਦ ਦੇ ਵਿੱਚ, ਜਿਹੜੋ ਆਉਂਦੇ ਜਾਂਦੇ ਰਾਹਗੀਰਾਂ ਵਾਸਤੇ, ਤਾਂ ਕੀ ਇਹਦੇ ਬਾਰੇ ਕੀ ਕਹਾਂਗੇ ਆਪਾਂ ਹੁਣ?
ਦੇਖੋ ਜੀ, ਲੰਗਰ ਤਾਂ ਸਾਡੇ ਜਿਹੜਾ ਇੱਕ ਸੱਭਿਆਚਾਰ ਹੈ, ਲੰਗਰ ਲਾਉਣਾ ਸਾਨੂੰ ਵਿਰਸੇ 'ਚ ਮਿਲਿਆ, ਸਾਡੇ ਗੁਰੂਆਂ ਨੇ ਸਾਨੂੰ ਬਖਸ਼ਿਸ਼ ਕੀਤੀ ਹੋਈ ਹੈ। ਤੇ ਸਾਉਣ ਦੇ ਮਹੀਨੇ 'ਚ ਮਾਤਾ ਦੇ ਬਹੁਤ ਸਾਰੇ ਲੰਗਰ ਲੱਗਦੇ ਨੇ ਤੇ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਕਮੇਟੀਆਂ ਨੇ ਉਹ ਲੰਗਰ ਲਾਉਂਦੇ ਨੇ, ਪਰ ਇਹ ਜਿਹੜਾ ਲੰਗਰ ਲੱਗਿਆ ਹੈ, ਇਹ ਵੀਰ ਜਸਵੰਤ ਸਿੰਘ ਹੈ, ਇਹ ਇਹਨਾਂ ਦਾ ਕੰਮਕਾਰ ਹੈ।
ਔਰ ਦੇਖੋ, ਇਹਨਾਂ ਨਾਲ ਆਪਣਾ ਲੰਗਰ ਲਾਉਣ ਦੇ ਲਈ ਘੱਟੋ ਘੱਟ ਵੱਡੀ ਗੱਲ ਤਾਂ ਇਹ ਕਿ ਹ- ਇੱਕ ਹਫ਼ਤਾ ਇਹਨਾਂ ਨੂੰ ਆਪਣਾ ਕੰਮ ਜਿਹੜਾ ਉਹ ਬੰਦ ਕਰਨਾ ਪੈਂਦਾ ਹੈ, ਕਿਉਂਕਿ ਲੰਗਰ ਵਾਸਤੇ ਸਮੱਗਰੀ ਲੈ ਕੇ ਆਉਣੀ, ਹੋਰ ਸਮਾਨ ਲੈ ਕੇ ਆਉਣਾ, ਸਾਰਾ ਅਰੇਂਜਮੈਂਟ, ਟੈਂਟ ਵਗੈਰਾ, ਉਹਦੇ ਲਈ ਘੱਟੋ ਘੱਟ ਇੱਕ ਹਫ਼ਤਾ ਇਹਨਾਂ ਨੂੰ ਆਪਣਾ ਕੰਮਕਾਰ ਬੰਦ ਕਰਕੇ ਲੰਗਰ ਲਾਉਣਾ ਪੈਂਦਾ। ਇਹ ਇਹਨਾਂ ਦੀ ਬਹੁਤ ਵੱਡੀ ਦੇਣ ਹੈ। ਹੈ ਤਾਂ ਮਾਤਾ ਦਾ ਆਸ਼ੀਰਵਾਦ ਹੈ, ਪਰ ਲੇਕਿਨ ਬੰਦੇ ਦਾ ਆਪਣਾ ਵੀ ਹੌਸਲਾ ਹੋਣਾ ਚਾਹੀਦਾ ਕਿ ਸਭ ਤੋਂ ਵੱਡਾ ਕਿ ਇੱਕ ਹਫ਼ਤਾ ਆਪਣਾ ਕੰਮ ਬੰਦ ਕਰਕੇ ਲੰਗਰ ਲਾਉਣਾ ਬਹੁਤ ਵੱਡੀ ਗੱਲ ਹੈ।
ਇਹ ਕਿੰਨੇ ਦਿਨ ਵਾਸਤੇ ਲੰਗਰ ਚਲਾਇਆ ਜਾਂਦਾ ਇਹ?
ਇਹ ਜੀ ਤਿੰਨ ਦਿਨ ਵਾਸਤੇ।
ਤਿੰਨ ਦਿਨ ਵਾਸਤੇ ਚਲਾਇਆ ਜਾਂਦਾ। ਅੱਛਾ, ਇਹ ਸੰਸਥਾ ਵੱਲੋਂ ਕੋਈ ਹੋਰ ਵੀ ਕੰਮ ਕਰੇ ਜਾਂਦੇ ਨੇਗੇ ਜਾਂ ਕ- ਲੰਗਰ ਤੱਕ ਹੀ ਸੀਮਿਤ ਹੁੰਦੀ ਹੈ?
ਇਹ ਨਾ ਜੀ, ਇਹ ਤਾਂ ਇਹਨਾਂ ਦੇ ਇੱਥੇ ਆਪਣਾ ਜਿਹੜਾ ਹੈਗਾ ਜੀ ਕੰਮਕਾਰ, ਇਹ ਕੰਮਕਾਰ ਵੱਲੋਂ ਲੰਗਰ ਲਗਾਇਆ ਜਾਂਦਾ ਜੀ। ਤੇ ਇਹ ਵੀਰ ਦਾ ਪਿੰਡ ਸੌਂਦੇਵਾਲ ਆ, ਜਸਵੰਤ ਇਹਦਾ ਨਾਮ ਹੈ। ਔਰ ਸੌਂਦੇਵਾਲ ਤੋਂ ਇਹ ਜਿਹੜੇ ਮੁੰਡੇ ਖੜੇ ਆ, ਪ੍ਰਧਾਨ ਹੈ ਉੱਥੇ ਇੱਕ ਆਪਣਾ ਗੁੱਗਾ ਮਾੜੀ ਪ੍ਰਬੰਧਕ ਕਮੇਟੀ ਹੈ, ਰਜਿਸਟਰਡ ਆ ਉਹ ਕਮੇਟੀ, ਇਹ ਕਮੇਟੀ ਦੇ ਪ੍ਰਧਾਨ ਨੇ, ਬਾਕੀ ਸਾਰੇ ਅਹੁਦੇਦਾਰ ਨੇ। ਇੱਕ ਉੱਥੇ ਬਾਬਾ ਜੀ ਨੇ ਜਿਹੜੇ ਗੱਦੀ ਨਸ਼ੀਨ ਨੇ, ਉੱਥੇ ਵੀ ਹਰ ਸਾਲ ਲੰਗਰ ਲੱਗਦੇ ਨੇ ਤੇ ਗਰੀਬ ਲੜਕੀਆਂ ਦੀ ਮੈਰਿਜ ਕੀਤੀ ਜਾਂਦੀ ਹੈ। ਇਸ ਵਾਰੀ ਤੇਰਾਂ ਲੜਕੀਆਂ ਦੀ ਮੈਰਿਜ ਹੋਣੀ ਹੈ ਇਹ ਸਤਾਈ ਅਗਸਤ ਨੂੰ, ਤੇ ਪਿਛਲੀ ਵਾਰੀ ਗਿਆਰਾਂ ਲੜਕੀਆਂ ਦੀ ਸੀ, ਪਿਛਲੀ ਵਾਰੀ ਗਿਆਰਾਂ ਲੜਕੀਆਂ, ਛੇ ਸੱਤ ਸਾਲਾਂ ਤੋਂ ਉੱਥੇ ਇਹ ਮੈਰਿਜ ਹੁੰਦੀ ਹੈ ਹਰ ਸਾਲ ਗਰੀਬ ਲੜਕੀਆਂ ਦੀ।
ਗੁਰਦੇਵ ਜੀ, ਲੰਗਰ ਚਲਾਇਆ ਜਾ ਰਿਹਾ ਹੈਗਾ ਅ, ਕਮੇਟੀ ਦੇ ਨਾਲ ਦਾ ਕਿਸ ਤਰ੍ਹਾਂ ਦੇਖਦੇ ਹੋਗੇ ਇਸ ਨੂੰ? ਚੰਗੀ ਗੱਲ ਆ ਨਾ ਇਹ, ਕਿਉਂਕਿ ਜੋ ਅ, ਮੁਸਾਫਰ ਨੈਣਾ ਦੇਵੀ ਮਾਤਾ ਦੇ ਮੰਦਿਰ ਤੇ ਜਾ ਰਹੇ ਨੇਗੇ, ਉਹਨਾਂ ਵਾਸਤੇ ਕਾਫੀ ਹੈਲਪ ਹੋ ਜਾਂਦੀ ਹੈ ਨਾ।
ਹਾਂਜੀ, ਦੇਖੋ ਜੀ, ਬਹੁਤ ਵਧੀਆ ਸ਼ਰਧਾਲੂਆਂ ਲਈ ਲੰਗਰ ਹਰ ਸਾਲ ਜੋ ਜੈ ਦੁਰਗਾ ਵਾਲਿਆਂ ਦੇ ਸਹਿਯੋਗ ਨਾਲ ਤੇ ਆਸ-ਪਾਸ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਲੰਗਰ। ਇੱਥੇ ਸ਼ਰਧਾਲੂ ਆਉਂਦੇ ਨੇ, ਬੜੀ ਸ਼ਰਧਾ ਨਾਲ ਲੰਗਰ ਛਕਦੇ ਨੇ ਤੇ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ, ਸਾਡੇ ਪਿੰਡਾਂ ਤੋਂ ਵੀ ਆਉਂਦੀਆਂ ਨੇ, ਆਲੇ ਦੁਆਲੇ ਪਿੰਡਾਂ ਤੋਂ ਵੀ ਆਉਂਦੀਆਂ ਨੇ, ਜਿੱਥੇ ਸੇਵਾ ਤਿੰਨ ਦਿਨ ਤੋਂ ਚੱਲ ਰਹੀ ਹੈ ਤੇ ਅੱਜ ਲਾਸਟ ਦਿਨ ਮਾਤਾ ਰਾਣੀ ਦੀ ਕਿਰਪਾ ਨਾਲ ਲਾਸਟ ਦਿਨ ਹੈ ਅੱਜ, ਤੇ ਸੰਗਤਾਂ ਅੱਜ ਪਹੁੰਚੀਆਂ ਹੋਈਆਂ ਨੇ ਤੇ ਸਾਡੇ ਪ੍ਰਧਾਨ ਜੀ ਵੀ ਪਹੁੰਚੇ ਹੋਏ ਨੇ, ਸੁਖਦੇਵ ਸਿੰਘ ਬੜਤੀਆ ਜੀ, ਤੇ ਸਾਡੇ ਪਿੰਡ ਤੋਂ ਗੁੱਗਾ ਮਾੜੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੁਰਲਾਲ ਸਿੰਘ ਜੀ ਵੀ ਪਹੁੰਚੇ ਹੋਏ ਨੇ, ਅਵਤਾਰ ਸਿੰਘ ਜੀ, ਸਾਡੇ ਚਾਚਾ ਜੀ ਹਰਚੰਦ ਸਿੰਘ ਜੀ ਤੇ ਇੱਥੋਂ ਪਹੁੰਚੇ ਹੋਏ ਨੇ ਤੇ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੇ ਇਸ ਤੋਂ ਇਲਾਵਾ ਹੋਰ ਕਿਸੇ ਸੰਸਥਾ ਦਾ ਸਹਿਯੋਗ ਆਪਣੇ ਕੋਲੇ ਹੁੰਦਾ ਜਾਂ ਇਲਾਕੇ ਦੀ ਸੰਗਤ ਨਾਲ ਹੀ ਹੁੰਦਾ ਗਾ?
ਇਹ ਦੇਖੋ ਜੀ, ਫਿਲਹਾਲ ਤਾਂ ਜੈ ਦੁਰਗਾ ਵਾਲਿਆਂ ਦਾ ਸਹਿਯੋਗ ਬਹੁਤ ਵੱਡਾ ਸਹਿਯੋਗ ਹੈ ਜੀ। ਆਲੇ ਦੁਆਲੇ ਦੀਆਂ ਸੰਗਤਾਂ, ਜਿਵੇਂ ਪ੍ਰਧਾਨ ਜੀ ਨੇ ਤੁਹਾਨੂੰ ਦੱਸਿਆ, ਜਸਵੰਤ ਸਿੰਘ ਜੀ ਨੇ, ਵੀ ਇੱਕ ਰੁਪਈਆ ਵੀ ਸੰਗਤ ਪਾ ਦੇਵੇ ਤਾਂ ਉਹ ਹਜ਼ਾਰਾਂ ਵਰਗਾ ਹੀ ਹੁੰਦਾ ਆ। ਜੋ ਸੇਵਾ ਤਨ ਮਨ ਨਾਲ ਕੀਤੀ ਜਾਂਦੀ ਹੈ, ਬਹੁਤ ਵਧੀਆ ਸੇਵਾ।
ਤੁਸੀਂ ਜਾਂਦੇ ਜਾਂਦੇ ਅ, ਸੰਗਤਾਂ ਨੂੰ ਕੀ ਸੰਦੇਸ਼ ਦਵੋਗੇ?
ਮੈਂ ਤਾਂ ਇਹ ਕਹੂੰਗਾ ਜੀ, ਹਰ ਨੌਜਵਾਨ ਆਪਣਾ ਜਿਹੜਾ ਇੱਥੇ ਸੇਵਾ ਕਰਦਾ ਆ, ਆਪੋ ਆਪਣਾ ਕੰਮਕਾਰ ਜੋ ਕਰ ਰਹੇ ਨੇ, ਤਹਿ ਦਿਲੋਂ ਕੰਮਕਾਰ ਕਰਨ, ਕਿਉਂਕਿ ਨਸ਼ਿਆਂ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਬਹੁਤ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਆ ਤੇ ਨਸ਼ਿਆਂ ਤੋਂ ਦੂਰ ਰਹਿਣ ਲਈ ਸਮਾਜ ਸੇਵਾ ਵੱਲ ਵਧਣ ਵੱਧ ਤੋਂ ਵੱਧ।
ਅ, ਜਸਵੰਤ ਸਿੰਘ ਜੀ, ਜੋ ਲੰਗਰ ਚਲਾਇਆ ਜਾ ਰਿਹਾ, ਕੀ ਕਹੋਗੇ ਇਸ ਦੇ ਬਾਰੇ ਤੁਸੀਂ? ਇਹ ਆਪਣੇ ਵੱਲੋਂ ਚਲਾਇਆ ਜਾ ਰਿਹਾ?
ਹਾਂ ਸਰ, ਵੈਸੇ ਸਹਿਯੋਗ ਹੁੰਦਾ ਸਾਰੀ ਸੰਗਤ ਦਾ, ਇਕੱਲਾ ਤਾਂ ਕੌਣ ਚਲਾ ਸਕਦਾ ਗਾ, ਸਾਰੇ ਸੇਵਾਦਾਰਾਂ ਦਾ ਸਹਿਯੋਗ ਹੁੰਦਾ ਜੀ। ਪਰ ਆਪਣਾ ਇਹ ਹੁੰਦਾ ਵੀ ਜੋ ਵੀ ਆਪਦੀ ਸ਼ਰਧਾ ਨਾਲ ਕੋਈ ਤਿਲ ਪਾਵੇ, ਪਿਲ ਇੱਕ ਰੁਪਈਆ ਪਾਵੇ, ਦੋ ਰੁਪਈਏ ਪਾਵੇ, ਜੋ ਵੀ ਆਪਦੀ ਸ਼ਰਧਾ ਨਾਲ ਪਾ ਸਕਦਾ। ਵੀ ਆਪਣਾ ਇਹ ਲੰਗਰ ਦੀ ਉਹ ਆ ਵੀ ਅਸੀਂ ਪ- ਕੋਈ ਪਰਚੀ ਵਾਲਾ ਸਿਸਟਮ ਨਹੀਂ ਰੱਖਿਆ ਹੋਇਆ।
ਜਿਹੜਾ ਹੁਣ ਤੁਸੀਂ ਅ, ਪਿੰਡ ਦੇ ਵਿੱਚ ਗਰੀਬ ਲੜਕੀਆਂ ਦੇ ਅ, ਵਿਆਹ ਕਰੋਗੇ ਤਾਂ ਉਹਦਾ ਕੋਈ ਡੇਟ ਤੁਸੀਂ ਫਿਕਸ ਕੀਤੀ ਆ, ਉਹ ਕਦੋਂ ਕਦੋਂ ਕਰ ਰਹੇ ਹੋਗੇ?
ਹਾਂਜੀ। ਹਾਂ ਜੀ, ਉਹ ਛ ਉਹ ਸਰ ਛੱਬੀ ਸਤਾਈ ਆ, ਗੁੱਗਾ ਮੈੜੀ ਕਮੇਟੀ ਵੱਲੋਂ ਸਾਰੇ। ਹਾਂਜੀ।
ਛੱਬੀ ਸਤਾਈ ਅਗਸਤ ਜਾਂ
ਅਗਸਤ ਅਗਸਤ ਸਰ।
ਅੱਛਾ, ਇਹ ਲੰਗਰ ਤੁਸੀਂ ਤਿੰਨ ਦਿਨਾਂ ਵਾਸਤੇ ਚਲਾਉਂਦੇ ਹੁੰਦੇ ਹੋ?
ਹਾਂਜੀ ਸਰ, ਤਿੰਨ ਦਿਨਾਂ ਬਾਅਦ।
ਤੇ ਕਿੰਨਾ ਕੁ ਸਹਿਯੋਗ ਰਹਿੰਦਾ ਇਲਾਕੇ ਦਾ?
ਇਲਾਕੇ ਦਾ ਬਹੁਤ ਸੇਵਾਦਾਰਾਂ ਦਾ ਬਹੁਤ ਸਹਿਯੋਗ ਰਹਿੰਦਾ ਜੀ। ਛੋਟੇ ਸਾਹਿਬਜ਼ਾਦਿਆਂ ਦਾ ਵੀ ਲੰਗਰ ਹੁੰਦਾ, ਸਾਲ 'ਚ ਆਪਣੇ ਦੋ ਤਿੰਨ ਲੰਗਰ ਹੁੰਦੇ ਨੇ ਜੀ।
ਤੇ ਅੱਛਾ ਅੱਛਾ।
ਹਾਂਜੀ।
ਤੇ ਹੋਰ ਤੁਸੀਂ ਇਲਾਕੇ ਦੀਆਂ ਸੰਗਤਾਂ ਨੂੰ ਕੀ ਅ, ਬੇਨਤੀ ਕਰਨਾ ਚਾਹੋਗੇ?
ਬਸ ਜੀ, ਬੇਨਤੀ ਸੇਵਾ ਕਰੋ ਬਸ ਜੀ।